ਛੋਟੀਆਂ ਪਰ ਕੰਮ ਦੀਆਂ ਗੱਲਾਂ ਜ਼ਰੂਰ ਸੁਣੋ। ਵੱਧਦੀ ਗਰਮੀ ਦੇ ਕਾਰਨ ਹਰ ਸਾਲ ਸਕੂਲ ਦੇ ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਹੋ ਜਾਂਦੀਆਂ ਹਨ। ਬੱਚਿਆਂ ਦੀਆਂ ਛੁੱਟੀਆਂ ਹੋ ਜਾਣ 'ਤੇ ਸਾਰੇ ਮਾਤਾ-ਪਿਤਾ ਇਸ ਸੋਚ ਵਿੱਚ ਪੈ ਜਾਂਦੇ ਹਨ ਕਿ ਛੁੱਟੀਆਂ ਵਿੱਚ ਉਹ ਆਪਣੇ ਬੱਚਿਆਂ ਨੂੰ ਕੀ ਸਿਖਾਉਣ। ਦੱਸ ਦੇਈਏ ਕਿ ਗਰਮੀ ਦੀਆਂ ਛੁੱਟੀਆਂ ਬੱਚਿਆਂ ਲਈ ਖੇਡਣ, ਕੁੱਦਣ ਦਾ ਵਧੀਆ ਮੌਕਾ ਹੁੰਦੀਆਂ ਹਨ, ਜਦਕਿ ਮਾਪਿਆਂ ਲਈ ਇਹ ਕਿਸੇ ਚੁਣੌਤੀ ਤੋਂ ਘੱਟ ਨਹੀਂ ਹੁੰਦਾ ਕਿ ਉਹ ਆਪਣੇ ਬੱਚਿਆਂ ਨੂੰ ਊਰਜਾ ਨੂੰ ਸਹੀ ਥਾਂ 'ਤੇ ਕਿਵੇਂ ਲਗਾਉਣ। ਗਰਮੀ ਕਾਰਨ ਬੱਚਿਆਂ ਨੂੰ ਘਰ ਦੇ ਬਾਹਰ ਭੇਜਣ ਵਿੱਚ ਮੁਸ਼ਕਲ ਹੁੰਦੀ ਹੈ। ਇਸ ਲਈ ਮਾਤਾ-ਪਿਤਾ ਘਰ ਵਿੱਚ ਬੱਚਿਆਂ ਨੂੰ ਬਹੁਤ ਸਾਰੀਆਂ ਚੀਜ਼ਾਂ ਸਿਖਾ ਸਕਦੇ ਹਨ ਜੋ ਉਹਨਾਂ ਲਈ ਚੰਗੀਆਂ ਹੋਣ। ਛੁੱਟੀਆਂ ਦੌਰਾਨ ਬੱਚੇ ਨੂੰ ਹੋਰ ਰਚਨਾਤਮਕ ਕਿਵੇਂ ਬਣਾ ਸਕਦੇ ਹੋ, ਉਹਦੇ ਬਾਰੇ ਅੱਜ ਅਸੀਂ ਤੁਹਾਨੂੰ ਦੱਸਾਂਗੇ। ਬੱਚਿਆਂ ਦੇ ਸ਼ੌਂਕ ਵੱਲ ਧਿਆਨ ਦਿਓ। ਸਕੂਲ ਹੋਣ ਕਾਰਨ ਬੱਚੇ ਆਪਣੇ ਸ਼ੌਂਕ ਵੱਲ ਧਿਆਨ ਨਹੀਂ ਦਿੰਦੇ। ਗਰਮੀ ਦੀਆਂ ਛੁੱਟੀਆਂ ਵਿੱਚ ਤੁਸੀਂ ਬੱਚਿਆਂ ਨੂੰ ਉਹਨਾਂ ਦੇ ਪਸੰਦੀਦਾ ਸ਼ੌਂਕ ਨਾਲ ਜਾਣੂ ਕਰਵਾ ਸਕਦੇ ਹੋ। ਬੱਚੇ ਨੂੰ ਜਿਸ ਚੀਜ਼ ਦੀ ਦਿਲਚਸਪੀ ਹੈ, ਤੁਸੀਂ ਉਸ ਨੂੰ ਉਸੇ ਅਨੁਸਾਰ ਤਿਆਰ ਕਰ ਸਕਦੇ ਹੋ। ਤੁਸੀਂ ਉਹਨਾਂ ਨੂੰ dance, art, guitar, singer, skating ਜਾਂ ਕਿਸੇ ਹੋਰ ਗਤੀਵਿਧੀ ਵਿੱਚ ਪਾ ਸਕਦੇ ਹੋ। ਇਸ ਨਾਲ ਉਹਨਾਂ ਨੂੰ ਆਪਣੀ ਪਸੰਦ ਅਤੇ ਨਾਪਸੰਦ ਦਾ ਪਤਾ ਲੱਗ ਜਾਵੇਗਾ। ਤੈਰਾਕੀ ਸਿਖਾਓ। ਗਰਮੀ ਦੀਆਂ ਛੁੱਟੀਆਂ ਵਿੱਚ ਤੁਸੀਂ ਬੱਚਿਆਂ ਨੂੰ ਤੈਰਾਕੀ ਸਿਖਾ ਸਕਦੇ ਹੋ। ਗਰਮੀਆਂ ਦਾ ਮੌਸਮ ਤੈਰਾਕੀ ਲਈ ਬਹੁਤ ਵਧੀਆ ਮੰਨਿਆ ਜਾਂਦਾ ਹੈ। ਤੁਸੀਂ ਬੱਚਿਆਂ ਨੂੰ ਤੈਰਾਕੀ ਸਿਖਾਉਣ ਲਈ ਕਿਸੇ ਕੋਚ ਕੋਲ ਵੀ ਭੇਜ ਸਕਦੇ ਹੋ। ਇਸ ਨਾਲ ਉਹਨਾਂ ਦੀ ਕਸਰਤ ਵੀ ਹੋ ਜਾਵੇਗੀ ਅਤੇ ਉਹ ਤੈਰਾਕੀ ਵੀ ਸਿੱਖ ਲੈਣਗੇ। ਬਾਗਬਾਨੀ। ਗਰਮੀ ਦੀਆਂ ਛੁੱਟੀਆਂ ਵਿੱਚ ਤੁਸੀਂ ਬੱਚੇ ਨੂੰ ਬਾਗਬਾਨੀ ਕਰਨਾ ਵੀ ਸਿਖਾ ਸਕਦੇ ਹੋ। ਤੁਸੀਂ ਉਹਨਾਂ ਨੂੰ ਕਿਚਨ ਗਾਰਡਨਿੰਗ ਸਿਖਾ ਸਕਦੇ ਹੋ। ਇਸ ਨਾਲ ਉਹਨਾਂ ਨੂੰ ਭੋਜਨ ਦੀ ਮਹੱਤਤਾ ਵੀ ਪਤਾ ਲੱਗੇਗਾ। ਤੁਸੀਂ ਬੱਚਿਆਂ ਨੂੰ ਹਰੀ ਮਿਰਚ, ਧਨੀਆ, ਟਮਾਟਰ ਵਰਗੀਆਂ ਛੋਟੀਆਂ-ਛੋਟੀਆਂ ਚੀਜ਼ਾਂ ਉਗਾਉਣਾ ਸਿਖਾ ਸਕਦੇ ਹੋ। ਖਾਣਾ ਬਣਾਉਣਾ ਸਿਖਾਓ। ਜੇਕਰ ਤੁਹਾਡਾ ਬੱਚਾ ਵੱਡਾ ਥੋੜ੍ਹਾ ਵੱਡਾ ਹੈ ਤਾਂ ਤੁਸੀਂ ਉਸ ਨੂੰ ਖਾਣਾ ਬਣਾਉਣਾ ਵੀ ਸਿਖਾ ਸਕਦੇ ਹੋ। ਗਰਮੀ ਦੀਆਂ ਛੁੱਟੀਆਂ ਵਿੱਚ ਸਮਾਂ ਹੋਣ 'ਤੇ ਤੁਸੀਂ ਆਪਣੇ ਬੱਚੇ ਨੂੰ ਕੁਝ ਸੌਖੇ ਤਰੀਕੇ ਨਾਲ ਬਣਾਈਆਂ ਜਾਣ ਵਾਲੀਆਂ ਚੀਜ਼ਾਂ ਸਿਖਾ ਸਕਦੇ ਹੋ ਜੋ ਉਸ ਨੂੰ ਚੰਗੀਆਂ ਲੱਗਣ। ਸਮਰ ਕੈਂਪ। ਗਰਮੀ ਦੀਆਂ ਛੁੱਟੀਆਂ ਹੋਣ 'ਤੇ ਤੁਸੀਂ ਆਪਣੇ ਬੱਚੇ ਨੂੰ ਸਮਰ ਕੈਂਪਾਂ ਵਿੱਚ ਭੇਜ ਸਕਦੇ ਹੋ। ਇਸ ਵਿੱਚ ਉਹ ਕਈ ਮਜ਼ੇਦਾਰ ਗਤੀਵਿਧੀਆਂ ਅਤੇ ਨਵੀਆਂ ਚੀਜ਼ਾਂ ਸਿੱਖ ਸਕਦੇ ਹਨ। ਰਿਸ਼ਤੇਦਾਰਾਂ ਦੇ ਘਰ। ਤੁਸੀਂ ਗਰਮੀ ਦੀਆਂ ਛੁੱਟੀਆਂ ਵਿੱਚ ਬੱਚਿਆਂ ਨੂੰ ਪਰਿਵਾਰ ਅਤੇ ਉਸ ਬਾਰੇ ਜਾਣਕਾਰੀ ਦਿਓ ਅਤੇ ਉਹਨਾਂ ਨਾਲ ਬੈਠ ਕੇ ਗੱਲਾਂ ਕਰਨ ਲਈ ਕਰੋ, ਟਾਈਮ ਕੱਢੋ। ਤੁਸੀਂ ਬੱਚਿਆਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਘਰ ਵੀ ਭੇਜ ਸਕਦੇ ਹੋ। ਇਸ ਨਾਲ ਉਹਨਾਂ ਦੀ ਸਾਂਝ ਵੱਧਦੀ ਹੈ। ਆਪਣਾ ਕੰਮ ਆਪ ਕਰਨ ਦੀ ਆਦਤ ਪਾਓ। ਗਰਮੀ ਦੀਆਂ ਛੁੱਟੀਆਂ ਵਿੱਚ ਤੁਸੀਂ ਆਪਣੇ ਬੱਚੇ ਨੂੰ ਖੁਦ ਕੰਮ ਕਰਨ ਦੀ ਆਦਤ ਸਿਖਾਓ, ਤਾਂ ਹੀ ਉਹ ਭਵਿੱਖ ਵਿੱਚ ਆਤਮ ਨਿਰਭਰ ਬਣ ਸਕਣਗੇ। ਬੱਚਿਆਂ ਨੂੰ ਤੁਸੀਂ ਕੱਪੜਿਆਂ ਦੀ ਸੰਭਾਲ, ਪਾਣੀ ਦੀ ਬੋਤਲ ਭਰਨਾ, ਆਪਣੀਆਂ ਚੀਜ਼ਾਂ ਨੂੰ ਇੱਕ ਥਾਂ 'ਤੇ ਰੱਖਣਾ, ਕਿਤਾਬਾਂ ਸਹੀ ਰੱਖਣਾ, ਬੈੱਡ ਸਾਫ਼ ਰੱਖਣਾ ਆਦਿ ਛੋਟੀਆਂ ਆਦਤਾਂ ਸਿਖਾ ਸਕਦੇ ਹੋ।
ਕਿਚਨ ਗੈਜਟ ਵੀ ਮੰਗਦੇ ਹਨ ਦੇਖਭਾਲ। ਵਿਗਿਆਨਿਕ ਯੁੱਗ ਨੇ ਮਹਿਲਾਵਾਂ ਦੇ ਆਰਾਮ ਲਈ ਇੰਨੇ ਬਿਜਲੀ ਦੇ ਉਪਕਰਨ ਦਿੱਤੇ ਹਨ। ਜੇਕਰ ਮਹਿਲਾਵਾਂ ਉਹਨਾਂ ਦੀ ਸੋਚ ਸਮਝ ਕੇ ਵਰਤੋਂ ਕਰਨ ਅਤੇ ਉਹਨਾਂ ਦੀ ਸਫਾਈ ਦਾ ਧਿਆਨ ਰੱਖਣ ਤਾਂ ਉਹ ਆਪਣਾ ਕੀਮਤੀ ਸਮਾਂ ਬਚਾ ਕੇ ਉਸ ਸਮੇਂ ਦਾ ਸਦਉਪਯੋਗ ਕਰ ਸਕਦੀਆਂ ਹਨ। ਕਿਚਨ ਗੈਜਟ ਅਜਿਹੀ ਥਾਂ 'ਤੇ ਰੱਖੋ ਜਿੱਥੇ ਤੁਹਾਡੀ ਪਹੁੰਚ ਆਸਾਨੀ ਨਾਲ ਹੋਵੇ, ਤਾਂ ਕਿ ਉਹਨਾਂ ਨੂੰ ਕੱਢ ਕੇ ਤੁਸੀਂ ਸਮੇਂ 'ਤੇ ਉਹਨਾਂ ਦਾ ਲਾਭ ਲੈ ਸਕੋ। ਜਿੰਨੇ ਵੀ ਬਿਜਲੀ ਦੇ ਉਪਕਰਨ ਹਨ, ਉਹਨਾਂ ਦੇ ਪਲੱਗ ਥ੍ਰੀ ਪਿੰਨ ਹੋਣੇ ਚਾਹੀਦੇ। ਟੂ ਪਿੰਨ ਪਲੱਗ ਨਾਲ ਕਰੰਟ ਲੱਗਣ ਦੀ ਸੰਭਾਵਨਾ ਵੱਧ ਜਾਂਦੀ ਹੈ।
ਮਿਕਸਰ ਗ੍ਰਾਈਂਡਰ ਦੀ ਵਰਤੋਂ ਲਗਾਤਾਰ ਨਾ ਕਰੋ, ਥੋੜ੍ਹੇ ਇੰਟਰਵਲ 'ਚ ਕਰੋ। ਲਗਾਤਾਰ ਚਲਾਉਣ ਨਾਲ ਮੋਟਰ ਗਰਮ ਹੋ ਕੇ ਖਰਾਬ ਹੋ ਸਕਦੀ ਹੈ ਅਤੇ ਬਹੁਤ ਜ਼ਿਆਦਾ ਸਮੱਗਰੀ ਨਾਲ ਵੀ ਖਰਾਬ ਹੋ ਸਕਦੀ ਹੈ। ਏਅਰ ਫਰਾਇਰ ਦੇ ਠੰਡਾ ਹੋਣ ਤੋਂ ਬਾਅਦ ਥੋੜ੍ਹਾ ਗਰਮ ਪਾਣੀ 'ਚ ਲਿਕੁਇਡ ਪਾ ਕੇ ਰੱਖੋ, ਫਿਰ ਨਰਮ ਸਪੰਜ ਨਾਲ ਸਾਫ਼ ਕਰੋ, ਸੁਕਾ ਕੇ ਉਸ ਨੂੰ ਸੰਭਾਲੋ। ਮਿਕਸਰ ਗ੍ਰਾਈਂਡਰ ਨੂੰ ਚਲਾਉਣ ਤੋਂ ਪਹਿਲਾਂ ਜਿੰਨੀ ਮਾਤਰਾ 'ਚ ਸਮੱਗਰੀ ਆਸਾਨੀ ਨਾਲ ਪਾਈ ਜਾ ਸਕਦੀ ਹੈ, ਪਾ ਕੇ ਵਰਤੋਂ 'ਚ ਲਿਆਓ। ਬਹੁਤ ਸਮੱਗਰੀ ਨਾਲ ਮੋਟਰ ਖਰਾਬ ਹੋ ਸਕਦੀ ਹੈ। ਮਿਕਸਰ ਗ੍ਰਾਈਂਡਰ ਵਰਤੋਂ ਕਰਨ ਤੋਂ ਬਾਅਦ ਧੋ ਕੇ ਹੀ ਵਾਪਸ ਰੱਖੋ। ਧੋਣ ਲਈ ਥੋੜ੍ਹਾ ਜਿਹਾ ਵਾਸ਼ਿੰਗ ਪਾਊਡਰ ਅਤੇ ਪਾਣੀ ਜਾਰ 'ਚ ਪਾ ਕੇ ਜ਼ਰਾ ਜਿਹੀ ਮੋਟਰ ਚਲਾ ਦਿਓ। ਢੱਕਣ ਨਾਲ ਵੀ ਜ਼ਰੂਰ ਬੰਦ ਕਰੋ। ਅਜਿਹਾ ਕਰਨ ਨਾਲ ਮਿਕਸਰ ਗ੍ਰਾਈਂਡਰ ਦੇ ਜਾਰ ਅਤੇ ਢੱਕਣ ਆਸਾਨੀ ਨਾਲ ਸਾਫ਼ ਹੋ ਜਾਣਗੇ। ਫਰਿੱਜ ਦੀ ਠੰਡਕ ਬਰਕਰਾਰ ਰੱਖਣ ਲਈ ਧਿਆਨ ਦਿਓ ਕਿ ਫਰਿੱਜ ਦਾ ਪਿਛਲਾ ਹਿੱਸਾ ਕੰਧ ਤੋਂ ਇੱਕ ਦੋ ਫੁੱਟ ਦੂਰ ਰਹੇ। ਜਦੋਂ ਵੀ ਫਰਿੱਜ 'ਚੋਂ ਸਮਾਨ ਕੱਢੋ, ਉਸ ਦੇ ਦਰਵਾਜ਼ੇ ਨੂੰ ਅੱਧੇ ਮਿੰਟ ਤੋਂ ਜ਼ਿਆਦਾ ਨਾ ਖੋਲ੍ਹੋ। ਬਾਹਰੀ ਤਾਪਮਾਨ ਜ਼ਿਆਦਾ ਹੋਣ ਨਾਲ ਕੰਪਰੈਸਰ 'ਤੇ ਇਸ ਦਾ ਪ੍ਰਭਾਵ ਪੈਂਦਾ ਹੈ। ਫਰਿੱਜ ਅੰਦਰ ਦੀ ਸਫਾਈ ਸਪੰਜ ਜਾਂ ਫੋਮ 'ਤੇ ਥੋੜ੍ਹਾ ਵਾਸ਼ਿੰਗ ਪਾਊਡਰ ਪਾ ਕੇ ਕਰੋ ਅਤੇ ਬਾਹਰੀ ਦਾਗ ਧੱਬਿਆਂ ਨੂੰ ਨਿੰਬੂ ਦੇ ਰਸ ਦੀਆਂ ਬੂੰਦਾਂ ਅਤੇ ਵਾਸ਼ਿੰਗ ਪਾਊਡਰ ਨਾਲ ਹਲਕੇ ਹੱਥਾਂ ਨਾਲ ਸਕਰਬ ਕਰਕੇ ਸਾਫ਼ ਕਰੋ। ਸੈਂਡਵਿਚ ਟੋਸਟਰ ਦੀ ਵਰਤੋਂ ਕਰਨ ਤੋਂ ਬਾਅਦ ਜਦੋਂ ਠੰਡਾ ਹੋ ਜਾਵੇ, ਉਸ ਨੂੰ ਗਿੱਲੇ ਅਤੇ ਸੁੱਕੇ ਕੱਪੜੇ ਨਾਲ ਪੂੰਝ ਕੇ ਰੱਖੋ ਤਾਂ ਕਿ ਉਸ 'ਤੇ ਬ੍ਰੈਡ ਅਤੇ ਸਬਜ਼ੀ ਚਿਪਕੀ ਨਾ ਰਹੇ। ਬ੍ਰੈਡ ਸੇਕਣ ਵਾਲੇ ਟੋਸਟਰ ਨੂੰ ਵੀ ਵਰਤੋਂ 'ਚ ਲਿਆਉਣ ਤੋਂ ਬਾਅਦ ਸਾਫ਼ ਕਰ ਲਿਓ, ਕਿਉਂਕਿ ਬ੍ਰੈਡ ਕਰੰਬਸ ਪਏ ਰਹਿਣ 'ਤੇ ਕਾਕਰੋਚ ਟੋਸਟਰ 'ਚ ਆ ਜਾਣਗੇ ਅਤੇ ਬ੍ਰੈਡ ਕਰੰਬਸ ਐਲੀਮੈਂਟ 'ਤੇ ਪੈਣ ਨਾਲ ਸਪਾਰਕਿੰਗ ਵੀ ਹੋ ਸਕਦੀ ਹੈ। ਹੈਂਡ ਬਲੈਂਡਰ ਅਤੇ ਗੈਸ ਲਾਈਟਰ ਦੀ ਵਰਤੋਂ ਕਰਨ ਤੋਂ ਬਾਅਦ ਸਾਫ਼ ਕਰਕੇ ਸੁਰੱਖਿਅਤ ਥਾਂ 'ਤੇ ਰੱਖੋ ਤਾਂ ਕਿ ਜ਼ਰੂਰਤ ਪੈਣ 'ਤੇ ਤੁਰੰਤ ਉਹ ਵਰਤੋਂ ਵਿੱਚ ਲਿਆਂਦੇ ਜਾ ਸਕਣ। ਗੈਸ ਚੁੱਲ੍ਹੇ ਨੂੰ ਹਰ ਰੋਜ਼ ਭੋਜਨ ਤੋਂ ਬਾਅਦ ਪੂੰਝ ਲਓ ਤਾਂ ਕਿ ਭੋਜਨ ਬਣਾਉਂਦੇ ਸਮੇਂ ਉਹਨਾਂ ਦੇ ਕਣ ਜੋ ਉਹਨਾਂ 'ਤੇ ਡਿੱਗੇ ਹਨ, ਸਾਫ਼ ਹੋ ਜਾਣ। ਹਫ਼ਤੇ 'ਚ ਇੱਕ ਵਾਰ ਬਰਨਰ ਨੂੰ ਆਲਪਾਈਨ ਨਾਲ ਸਾਫ਼ ਕਰ ਲਓ ਤਾਂ ਕਿ ਉਸ ਦੇ ਬੰਦ ਛਿੱਦਰ ਖੁੱਲ੍ਹ ਜਾਣ ਅਤੇ ਗੈਸ ਦੀ ਵੀ ਬਚਤ ਹੋ ਸਕੇ। ਤਿੰਨ ਮਹੀਨਿਆਂ ਬਾਅਦ ਗੈਸ ਚੁੱਲ੍ਹੇ ਦੀ ਸਰਵਿਸ ਕਰਵਾ ਲਓ। ਮਾਈਕ੍ਰੋਵੇਵ ਓਵਨ ਦੀ ਵਰਤੋਂ ਕਰਨ ਤੋਂ ਬਾਅਦ ਠੰਡਾ ਹੋਣ 'ਤੇ ਸਾਫ਼ ਕਰ ਲਓ। ਅੰਦਰ ਅਤੇ ਬਾਹਰ ਤੋਂ ਓ ਟੀ ਜੀ ਦੇ ਓਵਨ ਦੀ ਵੀ ਵਰਤੋਂ ਕਰਨ ਤੋਂ ਬਾਅਦ ਠੰਡਾ ਹੋਣ 'ਤੇ ਉਸਦੀ ਜਾਲੀ ਅਤੇ ਪਲੇਟ ਸਾਫ਼ ਕਰ ਲਓ ਅਤੇ ਐਲੀਮੈਂਟ ਨੂੰ ਵੀ ਸੁੱਕੇ ਕੱਪੜੇ ਨਾਲ ਸਾਫ਼ ਕਰੋ ਤਾਂ ਕਿ ਬਚੇ ਹੋਏ ਕਣ ਐਲੀਮੈਂਟ ਦੀ ਲਾਈਫ ਨੂੰ ਘੱਟ ਨਾ ਕਰ ਸਕਣ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਰੋਜ਼ਾਨਾ ਜੀਵਨ ਵਿੱਚ ਅਜਿਹੇ ਲਾਭਦਾਇਕ ਹੋਰ ਘਰੇਲੂ ਅਤੇ ਆਸਾਨ ਨੁਸਖੇ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਨਵੀਆਂ-ਨਵੀਆਂ ਵੀਡੀਓ ਵੇਖਣ ਲਈ ਬੈਲ ਆਈਕਨ ਜ਼ਰੂਰ ਦਬਾਉਣਾ। ਇਸ ਵੀਡੀਓ ਨੂੰ ਧਿਆਨ ਨਾਲ ਸੁਣਨ ਅਤੇ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।